ਲੁਧਿਆਣਾ ਦੇ ਵਿੱਚ ਮਸ਼ਹੂਰ ਬਾਈਕ ਕੰਪਨੀ ਦੇ ਸ਼ੋਰੂਮ ਜੋਤੀ ਹੀਰੋ ਦੇ ਬਾਹਰ ਇੱਕ ਜੋੜੇ ਦੇ ਵੱਲੋਂ ਰੱਜ ਕੇ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਜੋੜੇ ਨੇ ਕਿਹਾ ਕਿ 11 ਮਹੀਨੇ ਪਹਿਲਾਂ ਅਸੀਂ 95,000 ਨਗਦ ਪੈਸੇ ਦੇ ਕੇ ਇੱਕ ਬਾਈਕ ਲਈ ਸੀ, ਪਰ 11 ਮਹੀਨੇ ਤੋਂ ਹੀ ਸਾਡੀ ਜਿਹੜੀ ਬਾਈਕ ਆ ਉਹ ਖਰਾਬ ਚੱਲ ਰਹੀ ਹੈ। ਅਸੀਂ ਕੰਪਨੀ ਦੇ ਵਿੱਚ ਕਈ ਵਾਰ ਇਸ ਦੀ ਕੰਪਲੇਂਟ ਕੀਤੀ ਹੈ, ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਇਸ ਲਈ ਅਸੀਂ ਮਜਬੂਰ ਹੋ ਕੇ ਇੱਥੇ ਆਏ ਹਾਂ। ਉੱਥੇ ਹੀ ਜੋਤੀ ਹੀਰੋ ਕੰਪਨੀ ਦੇ ਮੈਨੇਜਰ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬਾਈਕ 11 ਮਹੀਨਿਆਂ ਤੋਂ ਜ਼ਰੂਰ ਖਰਾਬ ਆ, ਅਸੀਂ ਇਸ ਨੂੰ ਸਹੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਸਾਨੂੰ 2 ਦਿਨਾਂ ਦਾ ਸਮਾਂ ਦਿੱਤਾ ਜਾਏ, ਅਸੀਂ ਇਹਨਾਂ ਦੀ ਬਾਈਕ ਜਿਹੜੀ ਆ ਸਹੀ ਕਰਾ ਕੇ ਇਹਨਾਂ ਨੂੰ ਵਾਪਸ ਕਰ ਦਿਆਂਗੇ।
ਮੇਰਾ ਨਾਮ ਅਮਰੀਸ਼ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਹੋ?
ਪੱਖੋਵਾਲ ਰੋਡ, ਕੰਚਨ ਕਲੋਨੀ, ਮਕਾਨ ਨੰਬਰ ਹੈਗਾ 1015।
ਅੱਜ ਇੱਥੇ ਆਏ ਹੋ, ਕੀ ਮਾਮਲਾ ਹੈ?
ਮਾਮਲਾ ਇਹ ਹੈ, 11 ਮਹੀਨੇ ਪਹਿਲਾਂ ਬਾਈਕ ਲਿੱਤਾ।
ਕਿਹੜੀ?
ਸਪਲੈਂਡਰ ਪਲੱਸ, ਠੀਕ ਹੈ ਜੀ। ਉਹਦੇ ਵਿੱਚ ਕੀ ਹੈ, ਪਹਿਲਾਂ ਇਹਨਾਂ ਨੂੰ ਨੋਟ ਗਿਣਤੀ ਕਰਕੇ ਦਿੱਤੇ ਆ, ਉਸ ਤੋਂ ਬਾਅਦ ਬਾਈਕ ਨੂੰ ਹੱਥ ਲਾਇਆ ਸੀ।
ਕਿੰਨੇ ਪੈਸੇ ਦਿੱਤੇ ਸੀ?
95,000 ਰੁਪਏ।
ਕੈਸ਼ ਦਿੱਤਾ ਸਾਰਾ?
Cash counter payment.
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਹੁਣ 11 ਮਹੀਨਿਆਂ ਦੇ ਵਿੱਚ 11 ਬੈਟਰੀਆਂ ਚੇਂਜ ਹੋ ਗਈਆਂ।
ਠੀਕ ਹੈ।
ਹਫਤਾ ਹਫਤਾ ਬਾਈਕ ਇੱਥੇ ਖੜਾ ਵਾ।
ਤੁਹਾਨੂੰ ਕਿੰਨੀ ਦੇਰ ਹੋ ਗਈ ਇਸ ਬਾਈਕ ਲਿੱਤੇ ਨੂੰ?
11 ਮਹੀਨੇ ਹੋਏ ਜੀ।
11 ਮਹੀਨੇ ਹੋ ਗਏ।
11 ਮਹੀਨੇ ਕੁਛ।
ਇਲੈਕਟ੍ਰੋਨਿਕ ਬਾਈਕ ਸੀ?
ਨਾ, ਦੂਜੀ ਬਾਈਕ ਆ, ਸਪਲੈਂਡਰ ਪਲੱਸ।
ਸਪਲੈਂਡਰ ਪਲੱਸ।
ਹਾਂਜੀ।
ਤੇ ਦਿੱਕਤ ਕੀ ਆ ਰਹੀ ਸੀਗੀ?
ਦਿੱਕਤ ਆਉਂਦੀ ਹਫਤੇ ਬਾਅਦ ਬੈਟਰੀ ਡੈੱਡ ਹੋ ਗਈ, ਸੈਲਫ ਮਾਰੋ ਸਟਾਰਟ ਨਹੀਂ ਹੋਣਾ।
ਮਤਲਬ 13 ਮਹੀਨਿਆਂ ਦੇ ਵਿੱਚ ਦਿੱਕਤ ਹੀ?
11 ਮਹੀਨਿਆਂ 'ਚ ਹੀ।
11 ਮਹੀਨੇ ਦਿੱਕਤਾਂ ਹੀ ਆਈਆਂ।
ਦਿੱਕਤ ਆਈ ਹੈ।
ਇੱਥੇ ਆਏ?
ਇੱਥੇ ਹਫਤਾ ਹਫਤਾ ਏਜੰਸੀ ਖੜਾ ਰਿਹਾ ਜੀ ਬਾਈਕ।
ਅੱਛਾ।
ਠੀਕ ਹੈ।
ਆ ਹੁਣ ਵੀ 9 ਦਿਨਾਂ ਬਾਅਦ ਬੈਟਰੀ ਲੈ ਗਿਆ ਕੱਲ ਰਾਤੀ।
ਅੱਛਾ।
ਲਿਆ ਕੇ ਪਾਈ ਬੈਟਰੀ ਔਰ ਸਵੇਰੇ ਸੈਲਫ ਮਾਰੀ, ਬੰਦ।
ਅੱਛਾ ਜੀ।
ਖੜੇ ਖੜੇ ਬੈਟਰੀ ਖਤਮ।
ਨਹੀਂ, ਤੁਸੀਂ ਇਹਨਾਂ ਨੂੰ ਕਹਿੰਦੇ ਠੀਕ ਕਰਕੇ ਦਿੰਦੇ।
ਇਹਨਾਂ ਨੇ ਆਪਣਾ ਇਲੈਕਟ੍ਰੋਨਿਕ ਪਾਰਟਸ ਸਾਰੇ ਚੇਂਜ ਕਰਤੇ, ਵਾਇਰਿੰਗ ਇਹਨੀ ਚੇਂਜ ਕਰਤੀ, 11 ਬੈਟਰੀਆਂ ਚੇਂਜ ਕਰਤੀਆਂ। ਗਰੰਟੀ ਇਹਦੀ ਖਤਮ ਹੋਣ ਤੇ ਆਈ ਪਈ ਜਾਂਦਾ, ਕੋਈ ਹੋਰ ਗੱਲ ਸੁਣਵਾਈ ਹੈ ਨਹੀਂ।
ਜੇ ਅਗਰ
ਤੁਹਾਨੂੰ ਡੀਲ ਕੌਣ ਕਰ ਰਿਹਾ?
ਡੀਲ ਉਹ ਆਪਣਾ ਖੜੇ ਆਪਣੇ ਗਗਨ ਭਾਈ।
ਡੀਲ ਕਰ ਰਹੇ।
ਗਗਨ ਭਾਈ।
ਠੀਕ ਹੈ।
ਔਰ ਡਾਕ, ਸਾਡਾ ਏਰੀਆ ਹੈਗਾ ਇੱਥੇ ਪੋਸਟਮੈਨ ਦਾ, ਡਾਕ ਵੰਡਦੇ ਆ ਅਸੀਂ, ਇਸੇ ਏਰੀਏ 'ਚ ਵੰਡਦੇ ਆ। ਠੀਕ ਹੈ ਜੀ। ਇਹਨਾਂ ਨੂੰ ਪਹਿਲਾਂ ਵੀ ਡਾਕ ਦੇ ਕੇ ਜਾਂਦੇ ਰਹੇ, ਇਹਨਾਂ ਨੂੰ ਪਤਾ ਸੀ ਵੀ ਡਾਕ ਵੰਡਦੇ ਆ।
11 ਮਹੀਨਿਆਂ ਤੋਂ ਤੁਹਾਡੇ ਹਿਸਾਬ ਨਾਲ
ਮੈਂ ਨਾ ਪੂਰਾ ਖੱਜਲ ਖਰਾਬ ਜੀ।
ਅੱਜ ਤੁਸੀਂ ਆਏ ਤਾਂ ਕੀ ਕਹਿੰਦੇ ਨੇ ਤੁਹਾਨੂੰ?
ਅੱਜ ਬਾਈਕ ਇਹਨਾਂ ਕੋਲੇ ਆਈ।
ਦਿੰਦੇ ਨਹੀਂ ਪਏ?
ਅੱਜ ਬਾਈਕ ਉਧਰ ਵੱਡੀ ਏਜੰਸੀ ਭੇਜਤੀ, ਕਦੇ ਵੱਡੀ ਏਜੰਸੀ ਜਾਓ, ਕਦੇ ਉਧਰੋਂ ਇੱਧਰ ਆਓ, ਉਧਰੋਂ ਇੱਧਰ ਜਾਓ, ਇਹ ਤੇ ਸਾਰਾ ਕੁਝ ਇੱਦਾਂ ਹੀ। ਤੇਲ ਪਾਓ, ਆਪਦੇ ਪੱਲਿਓਂ ਪਾਓ।
ਤੁਸੀਂ ਹਰਾਸਮੈਂਟ ਹੋਏ ਹੋ?
ਪੂਰੀ ਹਰਾਸਮੈਂਟ ਕੀਤੀ ਹੈ ਇਹਨਾਂ ਨੇ।
ਤੋ ਇਹ ਤਾਂ ਇੱਕ ਤਰੀਕੇ ਨਾਲ ਤੁਹਾਡੀ ਗੱਡੀ ਠੀਕ ਕਰ ਰਹੇ ਨੇ, ਇਹਨਾਂ ਤਾਂ ਲਈ ਹੈ ਨਾ, ਇਹਨਾਂ ਦਾ ਮਨਾ ਤਾਂ ਕੀਤਾ ਨਹੀਂ ਕਿ ਅਸੀਂ ਨਹੀਂ ਠੀਕ ਕਰ ਰਹੇ।
ਠੀਕ ਕਰ ਰਹੇ ਆ, ਅੱਜ ਠੀਕ ਕਰ ਰਹੇ ਆ, ਆਉਣ ਵਾਲੇ ਇੱਕ ਮਹੀਨੇ ਤੋਂ ਬਾਅਦ ਕੀ ਕਰਨਾਂਗੇ?
ਅਸੀਂ ਪੱਲਿਓਂ ਕਰਾਵਾਂਗੇ।
ਪੱਲਿਓਂ ਪੈਸੇ ਲਾਵਾਂਗੇ।
ਤੇ ਕੀ ਚਾਹੁੰਦੇ ਹੋ ਹੁਣ ਤੁਸੀਂ, ਚਾਹੁੰਦੇ
ਸਾਡੇ ਨਾਲ ਜਾਂ ਤਾਂ ਇਨਸਾਫ ਹੋਵੇ, ਬਾਈਕ ਜਾਂ ਉਹਦੀ ਵਾਪਸੀ ਲੈਣ, ਸਾਨੂੰ ਬਾਈਕ ਦੇ ਪੈਸੇ ਦੇਣ ਜਾਂ ਬਾਈਕ ਬਦਲ ਕੇ ਦੇਣ।
ਅਗਰ ਮੰਨ ਲਓ ਤੁਹਾਨੂੰ ਕੰਜ਼ਿਊਮਰ ਕੋਰਟ ਜਾਣਾ ਪਿਆ, ਜਾਓਗੇ?
ਹਾਂ ਹਾਂ, ਤਿਆਰ ਹੈ ਬੈਠਾ ਮੈਂ ਤਾਂ।
ਮੈਂ ਤਿਆਰ ਬੈਠਾ ਇਸ ਟਾਈਮ।
ਬਿੱਲ ਹੈਗਾ ਤੁਹਾਡੇ ਕੋਲ?
ਹਾਂ, ਬਿੱਲ ਹੈਗਾ, ਆਰਸੀ ਹੈਗੀ, ਸਾਰਾ ਕੁਝ ਮੇਰੇ ਨਾਲ ਤੇ ਆ।
ਕੈਸ਼ ਲਿੱਤਾ ਸੀ?
ਕੈਸ਼ ਕਾਊਂਟਰ ਪੇਮੈਂਟ ਹੀ। ਪਹਿਲਾਂ ਪੇਮੈਂਟ ਦਿੱਤੀ, ਫਿਰ ਬਾਈਕ ਨੂੰ ਹੱਥ ਲਾਇਆ।
ਹੁਣ ਤੱਕ ਕਿੰਨੀ ਵਾਰੀ ਆ ਚੁੱਕੇ ਇੱਥੇ?
ਪਤਾ ਹੀ ਕੋਈ ਨਹੀਂ, ਇਹ ਹਰ ਮਹੀਨੇ ਪਤਾ ਦੋ ਦੋ ਤਿੰਨ ਤਿੰਨ ਦਾ ਆਉਂਦੇ ਰਹੇ ਆ।
ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਮੈਂ ਪੋਸਟਮੈਨ ਆ ਜੀ। ਇਸ ਏਰੀਏ ਦਾ ਹੀ।
ਤੁਹਾਨੂੰ ਵੀ ਡਿਊਟੀ ਤੋਂ ਖਰਾਬ ਕੀਤਾ ਜਾ ਠੀਕ ਹੈ।
ਹਾਂ, ਖੱਜਲ ਖਰਾਬ। ਜਦੋਂ ਵੀ ਉਹਨੇ ਘੱਟੋ ਘੱਟ 2-3 ਘੰਟੇ ਸਾਡੇ ਖਰਾਬ ਹੁੰਦੇ ਆ।
ਦੁਕਾਨ ਦਾ ਕੀ ਨਾਮ ਹੈ ਜੀ, ਏਜੰਸੀ ਦਾ ਕੀ ਨਾਮ ਹੈ?
ਜੋਤੀ ਮੋਟਰ।
ਠੀਕ ਹੈ।
ਫਿਰੋਜ਼ਪੁਰ ਰੋਡ, ਗੁਰਦੇਵ ਨਗਰ।
ਠੀਕ ਹੈ ਜੀ, ਠੀਕ।
ਇਹਨਾਂ ਦਾ ਜਿਹੜਾ ਮਾਲਕ ਹੈਗੇ ਆ, ਉਹ ਸੁਣਵਾਈ ਨਹੀਂ ਕਰਦਾ, ਉਹ ਤਾਂ ਵੈਸੇ ਹੀ ਨਹੀਂ ਕੋਈ ਬੋਲ ਕੇ ਰਾਜੀ ਹੈਗਾ। ਔਰ ਉਹਨਾਂ ਨੂੰ ਜੇ ਅਸੀਂ ਗੱਲਬਾਤ ਕਰਦੇ ਆ, ਕੁਛ ਨਹੀਂ ਜੀ।
ਤੁਹਾਨੂੰ ਸੰਤੋਸ਼ਜਨਕ ਜਵਾਬ ਨਹੀਂ ਮਿਲਦਾ?
ਕੁਛ ਨਹੀਂ ਮਿਲਦਾ ਹੈਗਾ ਜੀ।
ਠੀਕ ਹੈ, ਚਲੋ।
ਕੀ ਨਾਮ ਹੈ?
ਗਗਨਦੀਪ ਸਿੰਘ।
ਇੱਥੇ ਕੀ ਕਰਦੇ ਤੁਸੀਂ?
Service manager.
ਇੱਥੇ ਇਹ ਜੋ ਕਹਿ ਰਹੇ ਨੇ, ਸ਼ਿਕਾਇਤ ਕੀਤੀ, ਇਹਨਾਂ ਦੀ ਬਾਈਕ ਕਦੋਂ ਇਹਨਾਂ ਨੇ ਲਈ ਸੀ?
ਇਹਨਾਂ ਨੂੰ ਸਾਲ ਹੋ ਚੱਲਿਆ ਮੋਟਰਸਾਈਕਲ ਇਹਨੂੰ, 8ਵੇਂ ਮਹੀਨੇ 2024 ਦੀ ਬਾਈਕ ਲਈ ਹੋਈ ਹੈ।
ਓਕੇ।
ਠੀਕ ਹੈ ਜੀ, ਪਰ ਇਹਨਾਂ ਦੀ ਗੱਡੀ ਦੇ ਵਿੱਚ ਪ੍ਰੋਬਲਮ ਹੈਗੀ ਆ, ਵਾਰ-ਵਾਰ ਬੈਟਰੀ ਡਾਊਨ ਹੁੰਦੀ ਆ। ਜਿੱਦਾਂ ਹੀ ਸਾਨੂੰ ਪਤਾ ਲੱਗਦਾ, ਅਸੀਂ ਇਹਨਾਂ ਦੀ ਬਾਈਕ ਚੁੱਕਦੇ ਵੀ ਆ। ਹੁਣ ਇਹ ਕੱਲ ਪਰਸੋਂ ਵੀ ਆਈ।
ਪ੍ਰੋਬਲਮ ਆ ਕਿਉਂ ਰਹੀ ਹੈ? ਕਾਰਨ ਤਾਂ ਵੱਡਾ ਇਹ ਹੈ ਨਾ।
ਮੈਂ ਉਹੀ ਤਾਂ ਕਹਿ ਰਿਹਾ ਨਾ, ਅਸੀਂ ਤਾਂ ਉਹਨੂੰ ਚੈੱਕ ਕਰ ਰਹੇ ਹਾਂ ਜੀ। ਹੁਣ ਉਹਦਾ ਕੰਪਨੀ ਨੂੰ ਗਿਆ ਹੋਇਆ ਵਾ। ਹੁਣ ਇਹ ਅੱਜ ਵੀ ਜਿਵੇਂ ਕਹਿ ਰਹੇ ਆ ਵੀ ਅੱਜ ਹੀ ਬਾਈਕ ਚਾਹੀਦਾ, ਅਸੀਂ ਕਿਹਾ ਵੀ ਅੱਜ ਨਹੀਂ, ਹੁਣ ਕੰਪਨੀ ਵੱਲੋਂ ਠੀਕ ਹੋ ਗਿਆ।
11 ਮਹੀਨਿਆਂ ਤੋਂ ਲਗਾਤਾਰ ਖੱਜਲ ਖਵਾਰ ਕਸਟਮਰ ਹੋ ਰਿਹਾ। ਜੋਤੀ ਮੋਟਰ ਦਾ ਇੱਕ ਨਾਮ ਹੈ।
ਨਹੀਂ, ਜੋਤੀ ਮੋਟਰ ਨੇ ਬਾਈਕ ਥੋੜੀ ਬਣਾਇਆ ਜੀ, ਜੋਤੀ ਮੋਟਰ ਦਾ ਸਰਵਿਸ ਦੇ ਰਹੀ ਹੈ ਨਾ। ਜੇ ਅਸੀਂ ਮਨਾ ਕੀਤਾ ਕਦੇ, ਉਹ ਪੁੱਛੋ ਇਹਨਾਂ ਨੂੰ।
ਨਹੀਂ, ਤੁਸੀਂ ਕੰਪਨੀ ਨੂੰ ਸ਼ਿਕਾਇਤ ਕਰੋ ਕਿ ਸਾਡਾ ਨਾਮ ਬਦਨਾਮ ਹੋ ਰਿਹਾ।
ਕੰਪਨੀ ਨੂੰ ਜਾ ਚੁੱਕਿਆ ਵਾ। ਅਸੀਂ ਜੇ ਇਹਨਾਂ ਨੂੰ ਕਦੇ ਮਨਾ ਕੀਤਾ ਆਇਆ ਨੂੰ, ਇਹਨਾਂ ਦੀ ਗੱਲ ਨਹੀਂ ਸੁਣੀ ਜਾਂ ਜੋ ਵੀ ਫਿਰ।
ਕਹਿ ਰਹੇ ਮਨਾ ਤਾਂ ਨਹੀਂ ਕੀਤਾ।
ਕਿਉਂਕਿ ਜੇ ਤੁਸੀਂ ਆਫਟਰ ਸੇਲ ਸਰਵਿਸ ਨਹੀਂ ਦੋਗੇ, ਫਿਰ ਕੋਈ ਖਰੀਦੂਗਾ ਹੀ ਨਹੀਂ।
ਭਾਜੀ, ਸਰਵਿਸ ਮੈਂ ਕਹਤਾ ਕਹਿ ਰਿਹਾ, ਜੇ ਸਰਵਿਸ ਦੇ ਰਹੇ ਆ ਨਾ, ਜੇ ਬਾਈਕ ਖਰਾਬ ਹੋ ਰਿਹਾ।
ਕਿਉਂਕਿ ਅਸੀਂ ਜੇ ਪਰੇਸ਼ਾਨ ਹੋ ਰਹੇ ਹਾਂ। ਭਾਜੀ, ਇੱਕ ਮਹੀਨਾ, 2 ਮਹੀਨਾ ਤੇ 11 ਮਹੀਨੇ
11 ਮਹੀਨੇ।
11 ਮਹੀਨੇ ਇਹਨਾਂ ਨੂੰ ਬਾਈਕ ਲਏ ਨੂੰ ਹੋਏ ਆ ਜੀ। ਠੀਕ ਹੈ।
ਉਹ ਕਹਿੰਦੇ 11 ਮਹੀਨੇ ਤੋਂ ਖਰਾਬ ਹੈ।
ਸ਼ੁਰੂ ਚ ਬੈਟਰੀ ਇਹਨਾਂ ਦੀ ਖਰਾਬ ਸੀ।
ਕਿੰਨੀਆਂ ਬੈਟਰੀਆਂ ਦੇ ਚੁੱਕੇ ਹਜੇ ਤੱਕ ਇਹਨਾਂ ਨੂੰ?
ਮੈਨੂੰ ਲੱਗਦਾ ਹੋ ਗਈਆਂ ਹੋਣੀਆਂ ਪੰਜ ਸੱਤ, ਚੇਂਜ ਹੋ ਗਈਆਂ ਜੀ ਬੈਟਰੀਆਂ।
ਸੱਤ ਬੈਟਰੀਆਂ ਹੋ ਗਈਆਂ, ਠੀਕ ਨਹੀਂ ਹੋਇਆ।
11 11 11ਵੀਂ ਬੈਟਰੀ ਹੈ।
ਹੋ ਗਈਆਂ ਹੋਣੀਆਂ ਪੰਜ ਸੱਤ। ਚਲੋ ਜੋ ਵੀ ਆ, ਐਨੀਥਿੰਗ, ਉਸ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਹੁਣ ਇਹਦੀ ਕੰਪਨੀ ਨੂੰ ਗਈ ਹੋਈ ਹੈ ਜੀ। ਜਿੱਦਾਂ ਹੀ ਉਹਨਾਂ ਦੇ ਬੰਦੇ ਆਉਣਗੇ, ਚੈੱਕ ਕਰਨਗੇ, ਫਿਰ ਉਸ ਤੋਂ ਬਾਅਦ ਮੋਟਰਸਾਈਕਲ ਦਵਾਂਗੇ।
ਹਰ ਮਹੀਨੇ ਇੱਕ ਨਵੀਂ ਬੈਟਰੀ ਹੋ ਗਈ।
ਭਾਜੀ, ਅੱਜ ਦੀ ਗੱਲ ਕਰ ਰਿਹਾ ਮੈਂ।
ਨਹੀਂ, 11 ਮਹੀਨੇ ਚੋਂ ਕਹਿੰਦੇ 11 ਬੈਟਰੀਆਂ ਅਸੀਂ ਲਾ ਚੁੱਕੇ ਹਾਂ।
ਹਾਂ, ਹੋ ਸਕਦਾ ਜੇ ਗਿਣਦੇ ਆ, ਮੇਰੀ ਨੌਲੇਜ ਪੰਜ ਸੱਤ ਬੈਟਰੀਆਂ ਨੇ ਇਹਨਾਂ
ਨਹੀਂ ਭਾਜੀ, ਬਦਨਾਮ ਤਾਂ ਤੁਹਾਡਾ ਸ਼ੋਰੂਮ ਹੋ ਰਿਹਾ ਨੇ, ਕਿੱਥੋਂ ਲਏ ਨੇ?
ਭਾਜੀ, ਅਸੀਂ ਤਾਂ ਤਾਂ ਹੋਵਾਂਗੇ ਨਾ ਜੇ ਅਸੀਂ ਇਹਨਾਂ ਦੀ ਗੱਲ ਹੀ ਨਹੀਂ ਸੁਣ ਰਹੇ। ਅਸੀਂ ਤਾਂ ਗੱਲ ਸੁਣ ਰਹੇ ਹਾਂ, ਸਾਨੂੰ ਫੋਨ ਆਉਂਦਾ।
11 ਮਹੀਨੇ ਤੱਕ ਤੁਸੀਂ ਕੰਪਨੀ ਨੂੰ ਕਿਹਾ ਹੀ ਨਹੀਂ। ਤੁਸੀਂ ਕਹਿੰਦੇ ਨਵੀਂ ਚੇਂਜ ਕਰਕੇ ਦਿਓ।
95,000
ਨਵੀਂ ਕੋਈ ਕੰਪਨੀ ਨਹੀਂ ਚੇਂਜ ਕਰਦੀ ਹੁੰਦੀ ਜੀ, ਕੋਈ ਕੰਪਨੀ ਨਹੀਂ ਚੇਂਜ ਕਰਦੀ ਨਵੀਂ, ਚਾਹੇ ਉਹ ਬਾਈਕ ਆ ਜਾਂ ਸਾਈਕਲ ਆ, ਕੋਈ ਵੀ।
ਮਤਲਬ ਤੁਸੀਂ ਕਹਿੰਦੇ ਹੋ ਨਵੀਂ ਚੇਂਜ ਨਹੀਂ ਕਰਦੀ, ਚਾਹੇ ਖਰਾਬ ਹੋ ਜਾਵੇ ਬਾਈ।
ਮੈਂ ਬਾਈਕ ਦੀ ਗੱਲ ਕਰ ਰਿਹਾ ਜੀ। ਬਾਈਕ।
ਨਹੀਂ, ਉਹੀ ਤਾਂ ਤੁਸੀਂ ਕਹਿ ਰਹੇ ਹੋ, ਚਾਹੇ ਜਦੋਂ ਕੰਜ਼ਿਊਮਰ ਕੋਰਟ ਮੰਨ ਲਓ ਚਲੇ ਗਏ, ਜੇ ਜੱਜ ਨੇ ਕਹਿਤਾ ਨਵੀਂ ਦੋ, ਫਿਰ ਤਾਂ ਨਵੀਂ ਦੇਣੀ ਪੈਣੀ।
ਉਹ ਵੱਖਰਾ ਵਿਸ਼ਾ ਜੀ, ਉਹਦੀ ਕੋਈ ਗੱਲ ਨਹੀਂ, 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 ਇਹਦੇ ਨਾਲ
ਫਿਰ ਵਿਸ਼ਾ ਕਿਉਂ ਇਸੇ ਨਾਲ ਜੁੜਦਾ? ਕਿਉਂਕਿ ਅਗਲੇ ਦਾ ਹੱਕ ਹੈ, ਕੰਜ਼ਿਊਮਰ ਹੈ ਅਗਰ।
ਠੀਕ ਹੈ,
ਅਗਰ ਗਾਹਕ ਹੈ, ਅਗਲਾ ਜਿੱਥੇ ਵੀ ਜਾ ਸਕਦਾ ਹੈ। ਅਗਲੇ ਨੇ ਪੈਸਾ ਲਾਇਆ ਤੁਹਾਨੂੰ ਜਾਂ ਤਾਂ
ਪਸੀਨੇ ਦੀ ਕਮਾਈ ਆ।
ਅਸੀਂ ਬਾਈਕ ਉਧਰ ਭੇਜਤਾ ਵਾ। ਹੁਣ ਜਿੱਦਾਂ ਹੀ ਆਏਗਾ, ਉਸ ਤੋਂ ਬਾਅਦ ਇਹਨਾਂ ਨੂੰ ਫੀਡਬੈਕ ਦਵਾਂਗੇ। ਓਨਾ ਚਿਰ ਇਹਨਾਂ ਨੂੰ ਬਾਈਕ ਨਹੀਂ ਦਵਾਂਗੇ।
ਜੇ ਨਹੀਂ ਸਹੀ ਹੁੰਦੀ ਫੇਰ?
ਫਿਰ ਨਾ ਸਹੀ ਹੋਈ ਫਿਰ?
ਅਸੀਂ ਜੇ ਨਹੀਂ ਸਹੀ ਹੋਊ ਤਾਂ ਕੰਪਨੀ ਨੂੰ ਬੁਲਾਇਆ ਨਾ, ਹੁਣ ਉਹ ਦੇਖਣਗੇ ਵੀ ਕੀ ਅਸੀਂ ਕਿੰਨੇ ਵਾਰੀ ਕਰ ਚੁੱਕੇ ਹਾਂ ਇਹਨੂੰ ਠੀਕ। ਜੇ ਨਹੀਂ ਹੋਇਆ ਤਾਂ ਹੀ ਕੰਪਨੀ ਨੂੰ ਬੁਲਾਇਆ, ਜੇ ਨਹੀਂ ਹੋਊਗਾ ਫਿਰ ਉਹਦਾ ਹੱਲ ਦੱਸੋ।
ਤੁਹਾਨੂੰ ਪ੍ਰੈਸ਼ਰ ਤਾਂ ਦੇਣਾ ਚਾਹੀਦਾ ਹੈ ਕਿ ਇਹਦਾ ਹੱਲ ਕਰੋ।
ਭਾਜੀ, ਅਸੀਂ ਉਹਨਾਂ ਨੂੰ ਬੁਲਾ ਲਿਆ ਨਾ, ਹੁਣ ਕਰ ਦੋ, ਕਹਿੰਦੇ 2 ਦਿਨ 'ਚ ਸਾਡਾ ਬੰਦਾ ਆ ਜਾਏਗਾ।
11 ਮਹੀਨੇ ਬਹੁਤ ਹੁੰਦੇ ਨੇ।
ਮੈਂ ਉਹ ਚੀਜ਼ ਤੇ ਤਾਂ ਇਹਨਾਂ ਨੂੰ ਮੈਂ ਕਿਹਾ ਕਿ ਵੀ ਕਸਟਮਰ ਗਲਤ ਕਹਿ ਰਿਹਾ, ਤੁਹਾਨੂੰ ਕਿਹਾ ਵੀ ਨਹੀਂ, ਮੈਂ ਕਿਹਾ ਭਾਈ ਤੁਹਾਨੂੰ ਪ੍ਰੋਬਲਮ ਨਹੀਂ ਆ ਰਹੀ।
ਨਹੀਂ ਕਰ ਰਿਹਾ, ਤੁਸੀਂ ਕੰਪਨੀ ਨੂੰ ਹੁਣ ਦੱਸ ਰਹੇ ਹੋ।
ਭਾਈ ਮੈਂ ਕਦ ਕਿਹਾ?
11 ਮਹੀਨੇ ਤੇ ਫਿਰ ਕੰਪਨੀ ਹਜੇ ਤੱਕ ਹੱਲ ਹੀ ਨਹੀਂ ਕੀਤਾ।
ਮੈਂ ਹੁਣ ਦੱਸਿਆ, ਦੱਸੋ। ਉਹ ਪਹਿਲਾਂ ਵੀ ਸਾਡਾ ਹੈੱਡ ਆਫਿਸ ਆ ਜੀ ਉਧਰ ਯੋਧੇ ਵਾਲੇ।
ਕੰਪਨੀ ਨੂੰ 11 11 ਮਹੀਨੇ ਲਾਉਂਗੇ ਤਾਂ ਕਸਟਮਰ ਕਿੱਥੋਂ ਆਊਗਾ?
ਅਸੀਂ ਭੇਜਿਆ ਹੋਇਆ, ਜਿੱਦਾਂ ਹੀ ਕੋਈ ਫੀਡਬੈਕ ਆਏਗਾ ਇਹਨਾਂ ਨੂੰ ਦੱਸ ਦਾਂਗੇ। ਫਿਲਹਾਲ 2 ਦਿਨ ਮੰਗੇ ਇਹਨਾਂ ਤੋਂ ਅਸੀਂ, ਜਿੱਦਾਂ ਹੀ ਹੋਏਗਾ ਫਿਰ ਦੇਖਾਂਗੇ।